ਨੌਜਵਾਨਾਂ ਦੇ ਵੱਲੋਂ ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ ਔਰ ਇਸ ਪ੍ਰੋਜੈਕਟ ਦੇ ਤਹਿਤ ਉਹਨਾਂ ਦੇ ਵੱਲੋਂ ਫਨ ਸਿਟੀ ਜਿਹੜੀ ਆ ਤਿਆਰ ਕੀਤੀ ਗਈ ਹੈ, ਵਾਟਰ ਪਾਰਕ ਤਿਆਰ ਕੀਤੀ ਗਈ ਹੈ ਔਰ ਇਸ ਦੇ ਨਾਲ ਨਾਲ ਰੈਸਟੋਰੈਂਟਸ ਅਤੇ ਹੋਰ ਕਾਫੀ ਚੀਜ਼ਾਂ ਨੇ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਇਕੱਲਾ ਵਾਟਰ ਪਾਰਕ ਤੋਂ ਸ਼ੁਰੂ ਕੀਤਾ ਸੀਗਾ, ਪਰ ਇਹ ਨਹੀਂ ਸੀ ਪਤਾ ਵੀ ਅਸੀਂ ਵਾਟਰ ਪਾਰਕ ਨੂੰ ਕੁਝ ਹੋਰ ਹੀ ਰੂਪ ਦੇ ਦਿਆਂਗੇ। ਵਾਟਰ ਪਾਰਕ ਦੇ ਨਾਲ ਨਾਲ ਅਸੀਂ ਕਾਫੀ ਚੀਜ਼ਾਂ ਇਹਦੇ ਵਿੱਚ ਐਡ ਆਨ ਕਰੀ ਗਏ। ਜਿਹੜਾ ਤੁਸੀਂ ਦੇਖ ਰਹੇ ਹੋ, ਇਹ 10 ਮਹੀਨਿਆਂ ਦੇ ਵਿੱਚ ਸਾਰਾ ਪ੍ਰੋਜੈਕਟ ਅਸੀਂ ਤਿਆਰ ਕੀਤਾ ਹੈ। ਉਹਦਾ ਫਸਟ ਫੇਜ਼ ਸੀਗਾ ਜਿਹੜਾ ਇੰਡੋਰ ਗੇਮ ਜ਼ੋਨ, ਉਹ ਅਸੀਂ 14 ਜਨਵਰੀ ਨੂੰ ਓਪਨ ਕਰਤਾ। ਕਲਕੱਤੇ ਤੋਂ ਟੀਮ ਆਈ ਹੈ ਜਿਹੜੇ ਇਹ ਬਣਾ ਰਹੇ ਨੇ। ਆਪਣੀ ਸਰਕਾਰ ਵੀ ਇਹ ਕਹਿ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਵੀ, ਅਸੀਂ ਬਾਹਰਲੇ ਇੱਥੇ ਕੰਮ ਕਰਨ ਲਾ ਦਿਆਂਗੇ। ਉਹੀ ਅਸੀਂ ਕੀਤਾ। ਅਸੀਂ ਵੀ ਕੈਨੇਡਾ ਤੋਂ ਬੰਦੇ ਇੱਥੇ ਬੁਲਾਏ, ਉਹ ਸਾਡੇ ਕੋਲੇ ਇੱਥੇ ਆਏ ਕੈਨੇਡਾ ਤੋਂ, ਅਸੀਂ ਇੱਥੇ ਬੁਲਾ ਕੇ ਉਹਨਾਂ ਤੋਂ ਸਾਰਾ ਡਿਜ਼ਾਈਨ ਤਿਆਰ ਕਰਵਾਇਆ ਇਹਦਾ। ਜਿਵੇਂ ਆਪਾਂ ਨੂੰ ਆਪਣੇ ਗੁਰੂਆਂ ਨੇ ਇੱਕ ਚੜ੍ਹਦੀ ਕਲਾ ਦਾ ਨਾਮ ਬਖਸ਼ਿਆ ਹੋਇਆ, ਜਦੋਂ ਅਸੀਂ ਨਾਮ ਲੈ ਕੇ ਚੜ੍ਹਦੀ ਕਲਾ 'ਚ ਆ, ਯਾਰ ਕੁਝ ਨਹੀਂ ਹੁੰਦਾ, ਇੱਕ ਫਤਿਹ ਬੁਲਾ ਕੇ ਚੱਲ ਪਏ, ਤਾਂ ਅਸੀਂ ਸੋਚਿਆ ਵੀ ਯਾਰ ਹੁਣ ਪਿੱਛੇ ਨਹੀਂ ਹਟਦੇ, ਚਾਹੇ ਕੁਝ ਵੀ ਹੋ ਜੇ, ਤਾਂ ਅਸੀਂ ਅੱਗੇ ਹੀ ਵਧਣਾ ਹੈ। ਅਸੀਂ ਇਹਦੀ ਸਟੱਡੀ ਕੀਤੀ ਪ੍ਰੋਜੈਕਟ ਦੀ, ਘੱਟੋ ਘੱਟ 15-20 ਪ੍ਰੋਜੈਕਟ ਅਸੀਂ ਘੁੰਮੇ। ਫਿਰ ਅਸੀਂ ਇੱਕ ਟੀਮ ਬੁਲਾਈ ਇੱਥੇ ਮੁੰਬਈ ਤੋਂ, ਉਹਨੇ ਇੱਥੋਂ ਦਾ ਏਰੀਆ ਦਾ ਸਰਵੇ ਕੀਤਾ। ਉਹਨਾਂ ਨੇ ਕਿਹਾ ਵੀ ਹਾਂ ਯਾਰ, ਇਹ ਏਰੀਆ ਤੁਹਾਡੇ ਲਈ ਬਹੁਤ ਵਧੀਆ ਹੈ।
ਸਤਿ ਸ਼੍ਰੀ ਅਕਾਲ, daily post ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਬਠਿੰਡਾ ਦੀ ਧਰਤੀ ਤੇ ਖੜੇ ਹੋਏ ਹਾਂ। ਬਠਿੰਡਾ ਵਿਖੇ ਮਾਨਸਾ ਦੇ ਨੌਜਵਾਨਾਂ ਦੇ ਵੱਲੋਂ ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ ਔਰ ਇਸ ਪ੍ਰੋਜੈਕਟ ਦੇ ਤਹਿਤ ਉਹਨਾਂ ਦੇ ਵੱਲੋਂ ਫਨ ਸਿਟੀ ਜਿਹੜੀ ਆ ਤਿਆਰ ਕੀਤੀ ਗਈ ਹੈ, ਵਾਟਰ ਪਾਰਕ ਤਿਆਰ ਕੀਤੀ ਗਈ ਹੈ ਔਰ ਇਸ ਦੇ ਨਾਲ ਨਾਲ ਰੈਸਟੋਰੈਂਟਸ ਅਤੇ ਹੋਰ ਕਾਫੀ ਚੀਜ਼ਾਂ ਨੇ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇੱਕ ਵਾਰੀ ਤੁਹਾਨੂੰ ਨਜ਼ਰ ਮਰਾ ਦਿੰਦੇ ਆ ਕਿ ਇਸ ਵੇਲੇ ਅਸੀਂ ਜੋ ਵਾਟਰ ਪਾਰਕ ਦੇ ਵਿੱਚ ਖੜੇ ਹੋਏ ਹਾਂ, ਇਸ ਵਾਟਰ ਪਾਰਕ ਨੂੰ ਨੌਜਵਾਨਾਂ ਦੇ ਵੱਲੋਂ ਤਿਆਰ ਕੀਤਾ ਗਿਆ ਹੈ ਔਰ ਇਹਨਾਂ ਨੌਜਵਾਨਾਂ ਦੀ ਟੀਮ ਦੇ ਵੱਲੋਂ ਇੱਕ ਪਿੱਛੇ ਤੁਹਾਨੂੰ ਸ਼ਿਪ ਵੀ ਜਿਹੜਾ ਦਿਖਾਈ ਦਿੰਦਾ ਹੋਊਗਾ। ਇਸ ਸ਼ਿਪ ਦੇ ਵਿੱਚ ਵੀ ਜਿਹੜਾ ਆ ਰੈਸਟੋਰੈਂਟਸ ਬਣਾਏ ਜਾਣਗੇ ਤੇ ਨਾਲ ਦੀ ਨਾਲ ਹੋਰ ਬਾਕੀ ਚੀਜ਼ਾਂ ਜਿਹੜੀਆਂ ਇਸ ਵਾਟਰ ਪਾਰਕ ਦੇ ਵਿੱਚ ਹੋਣਗੀਆਂ, ਕੀ ਕੀ ਇਸ ਵਿੱਚ ਨੌਜਵਾਨਾਂ ਦੇ ਵੱਲੋਂ ਐਡ ਕੀਤਾ ਗਿਆ ਹੈ ਤੇ ਇਸ ਦੇ ਨਾਲ ਨਾਲ ਮਾਨਸਾ ਦੇ ਜਿਹੜੇ ਇਹ ਨੌਜਵਾਨ ਨੇ ਕਿੱਦਾਂ ਪ੍ਰੋਜੈਕਟ ਦਿਮਾਗ ਦੇ ਵਿੱਚ ਆਇਆ ਤੇ ਕਿਸ ਤਰੀਕੇ ਦੇ ਨਾਲ ਪੰਜਾਬ ਵਾਸੀਆਂ ਨੂੰ ਇਹ ਜਿਹੜਾ ਪ੍ਰੋਜੈਕਟ ਹੈ ਮਿਲਣ ਵਾਲਾ ਆ, ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਰੇਸ਼ਮ ਸਿੰਘ ਜੀ, ਹਰਦੀਪ ਸਿੰਘ ਜੀ ਅਤੇ ਸੁਖਪਾਲ ਸਿੰਘ ਜੀ ਮੌਜੂਦ ਨੇ। ਹਰਦੀਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਬਾਈ ਜੀ, ਜਿਵੇਂ ਕਹਿੰਦੇ ਮਾਨਸਾ ਦੇ ਰਹਿਣ ਵਾਲੇ ਆ ਨੌਜਵਾਨ ਨਾ, ਸਿੱਧੂ ਮੂਸੇਵਾਲਾ ਵੀ ਉੱਥੇ ਦੇ ਰਹਿਣ ਵਾਲੇ ਸੀਗੇ, ਬਹੁਤ ਵੱਡਾ ਉਹਨਾਂ ਨੇ ਨਾਮ ਕੀਤਾ ਨਾ, ਤਾਂ ਮਾਨਸਾ ਦੇ ਨੌਜਵਾਨ ਨੇ ਜਿਹੜੇ ਰਿਕਾਰਡ ਬਣਾਉਣ ਦੇ ਵਿੱਚ ਬਹੁਤ ਕਾਇਮ ਨੇ ਨਾ, ਤੁਸੀਂ ਵੀ ਇੱਕ ਇਦਾਂ ਦੇ ਰਿਕਾਰਡ ਬਣਾਉਣ ਲੱਗੇ ਹੋਏ ਆ ਇਸ ਵੇਲੇ।
Thank you ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਡੇਲੀ ਪੋਸਟ ਦੀ ਸਾਰੀ ਟੀਮ ਨੂੰ ਤੇ ਡੇਲੀ ਪੋਸਟ ਦੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਹੋ ਤੇ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਵੀ ਕਰਦੇ ਆ, ਜਿਹੜਾ ਕਿ ਇੰਨਾ ਵਧੀਆ ਪ੍ਰੋਜੈਕਟ ਜਿਹੜਾ ਅਸੀਂ ਲੈ ਕੇ ਆ ਰਹੇ ਹਾਂ ਤੇ ਉਹਨੂੰ ਸਾਰੇ ਪੰਜਾਬ ਕੀ ਸਾਰੇ ਨਾਰਥ ਇੰਡੀਆ ਤੱਕ ਤੇ ਬਾਹਰ ਬੈਠੇ ਸਾਡੇ ਵੀਰਾਂ ਤੱਕ ਪਹੁੰਚਾਉਂਗੇ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਪ੍ਰੋਜੈਕਟ ਦੀ ਗੱਲ ਕਰਦੇ ਹਾਂ ਅਸੀਂ, ਪ੍ਰੋਜੈਕਟ ਕਿਵੇਂ ਦਿਮਾਗ 'ਚ ਆਇਆ ਵੀ ਇਹ ਪ੍ਰੋਜੈਕਟ ਚਲਾਉਣਾ ਹੀ ਆ, ਵੀ ਇਸ ਤਰੀਕੇ ਦੇ ਨਾਲ ਵਾਟਰ ਪਾਰਕ ਬਣਾਉਣੀ ਆ, ਐਡਾ ਵੱਡਾ Ship ਬਣਾਉਣਾ ਆ, ਹਨਾ, ਇਹ ਕਿੱਦਾਂ ਦਿਮਾਗ ਦੇ ਵਿੱਚ ਆਈ ਜੀ?
ਅਸਲ ਦੇ ਵਿੱਚ ਜਦੋਂ ਟੂਰ ਵਗੈਰਾ ਤੇ ਜਾਂਦੇ ਆ ਤਾਂ ਉੱਥੇ ਦੇਖਦੇ ਆ, ਕਿਉਂਕਿ ਥੋੜ੍ਹਾ ਜਿਹਾ ਹੁਣ ਸਾਨੂੰ ਹੋ ਗਏ 12-13 ਸਾਲ ਹੋ ਗਏ ਕੰਸਟਰਕਸ਼ਨ ਦਾ ਕੰਮ ਕਰਦਿਆਂ ਨੂੰ, ਤਾਂ ਉਹਦੇ ਵਿੱਚ ਜਦੋਂ ਮਨ ਜਾਗਦਾ ਸੀਗਾ ਵੀ ਚਲੋ ਯਾਰ ਪਹਾੜਾਂ ਬੰਨੀ ਨੂੰ ਚੱਲਦੇ ਆ, ਚਲੋ ਯਾਰ ਚੰਡੀਗੜ੍ਹ ਚੱਲਦੇ ਆ, ਘੁੰਮ ਫਿਰ ਕੇ ਆਉਣਾ ਯਾਰ, ਮਨ ਜਾ ਲੱਗ ਜੂਗਾ। ਤਾਂ ਉੱਥੋਂ ਕੀ ਹੋਇਆ, ਅਸੀਂ ਸੋਚਿਆ ਜਦੋਂ ਇਸ ਤਰ੍ਹਾਂ ਦਾ ਦੇਖਦੇ ਸੀਗੇ ਵੀ ਇਹ ਸਾਰੀ ਉਮਰ ਵੀ ਆਪਾਂ ਐਂ ਇਦਾਂ ਦੀ ਕੰਮ ਕਰੀ ਚੱਲਾਂਗੇ, ਕੋਈ ਵਧੀਆ ਜਿਹਾ ਕੰਮ ਕਰੀਏ ਜਿਹੜਾ ਕਿ ਆਪਣੇ ਪੰਜਾਬ 'ਚ ਵੀ ਨਾ ਹੋਵੇ। ਤਾਂ ਉੱਥੋਂ ਸਾਨੂੰ ਅਸੀਂ ਆਈਡੀਆ ਲੈਣੇ ਸ਼ੁਰੂ ਕੀਤੇ ਵੀ ਯਾਰ ਕਿੱਦਾਂ ਦਾ ਕੋਈ ਪ੍ਰੋਜੈਕਟ ਹੋਣਾ ਚਾਹੀਦਾ। ਤਾਂ ਉੱਥੋਂ ਫਿਰ ਅਸੀਂ ਜਦੋਂ ਇਹ ਦਿਮਾਗ 'ਚ ਆਇਆ ਵੀ ਯਾਰ ਵਾਟਰ ਪਾਰਕ ਲਾਇਆ ਜਾਵੇ, ਤਾਂ ਵਾਟਰ ਪਾਰਕ ਨੂੰ ਦੇਖਦੇ ਹੋਏ ਫਿਰ ਅਸੀਂ ਵਾਟਰ ਪਾਰਕ ਜਿੰਨੇ ਵੀ ਇੰਡੀਆ ਦੇ ਬੈਸਟ ਵਾਟਰ ਪਾਰਕ ਨੇ, ਫਿਰ ਅਸੀਂ ਉਹਨਾਂ 'ਚ ਘੁੰਮੇ ਜਾ ਕੇ। ਘੁੰਮਣ ਤੋਂ ਬਾਅਦ ਫਿਰ ਅਸੀਂ ਮਨ ਬਣਾ ਲਿਆ ਵੀ ਯਾਰ ਵਾਟਰ ਪਾਰਕ ਲਾਵਾਂਗੇ। ਇਕੱਲਾ ਵਾਟਰ ਪਾਰਕ ਤੋਂ ਸ਼ੁਰੂ ਕੀਤਾ ਸੀਗਾ, ਪਰ ਇਹ ਨਹੀਂ ਸੀ ਪਤਾ ਵੀ ਅਸੀਂ ਵਾਟਰ ਪਾਰਕ ਨੂੰ ਕੁਝ ਹੋਰ ਹੀ ਰੂਪ ਦੇ ਦਿਆਂਗੇ, ਕਿਉਂਕਿ ਵਾਟਰ ਪਾਰਕ ਦੇ ਨਾਲ ਨਾਲ ਅਸੀਂ ਕਾਫੀ ਚੀਜ਼ਾਂ ਇਹਦੇ ਵਿੱਚ ਐਡ ਆਨ ਕਰੀ ਗਏ। ਜਿਉਂ-ਜਿਉਂ ਅਸੀਂ ਲੇਟ ਹੋਏ ਆ, ਜਿਉਂ-ਜਿਉਂ ਅਸੀਂ ਇਹਦੇ 'ਚ ਕੁਛ ਨਾ ਕੁਛ ਐਡ ਕਰਦੇ ਗਏ ਆ।
ਅੱਛਾ, ਇਹ Ship ਜਿਹੜਾ ਬਣਾਇਆ ਗਿਆ ਵਾ, ਇਹਨੂੰ ਕਿੰਨਾ ਕੁ ਚਿਰ ਲੱਗਣਾ ਬਣਾਉਂਦਿਆਂ ਨੂੰ, ਤੇ ਇਹਦੇ ਵਿੱਚ ਇਕੱਲੇ ਰੈਸਟੋਰੈਂਟ ਬਣਾਇਆ ਜਾਊਗਾ ਜਾਂ ਹੋਰ ਵੀ ਚੀਜ਼ਾਂ ਐਡ ਕੀਤੀਆਂ ਜਾਣਗੀਆਂ?
ਬਾਈ ਜੀ, ਇਹਦੇ ਵਿੱਚ ਇਹ ਹੈ ਵੀ ਜਿਹੜਾ Ship ਦਾ ਆਈਡੀਆ ਹੈ, ਜਦੋਂ ਅਸੀਂ ਸੋਚਿਆ ਵੀ ਯਾਰ ਵੀ ਇਹ ਟਿੱਬਾ ਸੀਗਾ ਜਿੱਥੇ ਇਹ ਪ੍ਰੋਜੈਕਟ ਲੱਗ ਰਿਹਾ, ਵੀ ਜਿਵੇਂ ਲੋਕ ਕਹਿੰਦੇ ਹੁੰਦੇ ਨੇ ਯਾਰ ਟਿੱਬਿਆਂ ਤੇ ਪਾਣੀ ਚੜਾਤਾ ਯਾਰ, ਅਸੀਂ ਇੱਥੇ ਪਾਣੀ ਵਾਲਾ ਪ੍ਰੋਜੈਕਟ ਹੀ ਲੈ ਕੇ ਆਏ ਆ। ਫਿਰ ਅਸੀਂ ਸੋਚਿਆ ਯਾਰ ਟਿੱਬਿਆਂ ਦੇ ਵਿੱਚ ਇੱਕ Ship ਵੀ ਲੈ ਕੇ ਆਈਏ ਵੀ ਤਾਂ ਕਿ ਇੱਕ Ship ਖੜਾ ਦਈਏ। ਤਾਂ ਫਿਰ ਅਸੀਂ ਸਾਡੇ ਦਿਮਾਗ 'ਚ ਆਇਆ ਵੀ ਇੱਕ Ship ਲੈ ਕੇ ਆਈਏ, ਪਰ ਅਸੀਂ ਜਦੋਂ ਬਣਾਉਣ ਲੱਗੇ ਤਾਂ ਛੋਟੇ ਤੋਂ ਕਰਦੇ ਕਰਦੇ ਅਸੀਂ ਕਾਫੀ ਵੱਡਾ, ਮਤਲਬ ਕਿ ਇਸ ਤਰ੍ਹਾਂ ਦਾ Ship ਲਿਆਏ ਜਿਹੜਾ ਕਿ ਇੰਡੀਆ ਦੇ ਵਿੱਚ ਕਿਤੇ ਨਹੀਂ ਹੈਗਾ। ਇਹਦੇ ਵਿੱਚ ਕੀ ਹੋਏਗਾ, ਨਾਲ ਵੀ ਸਰਦੀਆਂ ਦੇ ਵਿੱਚ ਇਹਨੂੰ ਐਜ ਏ ਰੈਸਟੋਰੈਂਟ ਯੂਜ਼ ਕਰਾਂਗੇ ਅਸੀਂ, ਤੇ ਗਰਮੀਆਂ ਦੇ ਵਿੱਚ ਇਹ ਵਾਟਰ ਪਾਰਕ ਦਾ ਇੱਕ ਹਿੱਸਾ ਹੋਊਗਾ।
ਠੀਕ ਹੈ। ਅੱਛਾ, ਜਿਵੇਂ ਕਹਿੰਦੇ ਯਾਰ ਦੋਸਤ ਬਹੁਤ ਕੰਮ ਆਉਂਦੇ ਹੁੰਦੇ ਨੇ, ਜਿਵੇਂ ਸੁਖਪਾਲ ਵੀਰ ਜੀ ਹੁਣੀ ਤੁਹਾਡੇ ਨਾਲ ਨੇ ਹਨਾ, ਰੇਸ਼ਮ ਭਾਜੀ ਨਾਲ ਤੁਹਾਡੇ ਹੈਗੇ ਨੇ, ਇਹ ਤੁਹਾਡੇ ਤਿੰਨ ਜਣਿਆਂ ਦਾ ਗਰੁੱਪ ਵਾ ਜਾਂ ਹੋਰ ਵੀ ਬਾਕੀ ਨੌਜਵਾਨ ਨੇ ਤੁਹਾਡੇ ਨਾਲ?
ਨਹੀਂ ਬਾਈ ਜੀ, ਦੇਖੋ ਇਹ ਛੋਟਾ ਪ੍ਰੋਜੈਕਟ ਨਹੀਂ ਹੈਗਾ। ਅਸੀਂ ਤਾਂ ਆਮ ਇੱਕ ਪਿੰਡਾਂ ਚੋਂ ਉੱਠ ਕੇ ਆਏ ਹੋਏ ਆ, ਘਰੋਂ ਮਤਲਬ ਕਿ ਜ਼ੀਰੋ ਤੋਂ ਉੱਠੇ ਆ। ਐਡਾ ਵੱਡਾ ਪ੍ਰੋਜੈਕਟ ਜਿਹੜਾ ਕਿ ਇਹ ਤਕਰੀਬਨ 80 ਕਰੋੜ ਦੇ ਨੇੜੇ ਤੇੜੇ ਇਹ ਚਲਾ ਗਿਆ ਪ੍ਰੋਜੈਕਟ, ਇੰਨੀ ਹਿੰਮਤ ਨਹੀਂ ਸੀਗੀ। ਤਾਂ ਸਾਡੇ ਜਿਹੜੇ ਬਾਕੀ ਦੇ ਸਾਥੀ ਨੇ, ਸਾਡੀਆਂ ਇਹ ਤਿੰਨ ਕੰਪਨੀਆਂ ਨੇ ਜਿਹੜੇ ਇਹ ਅਸੀਂ ਰਲ ਕੇ ਬਣਾ ਰਹੇ ਹਾਂ। ਤੇਜ਼ ਵਾਲੇ ਅਸੀਂ ਤਿੰਨੇ ਖੜੇ ਹਾਂ, ਬਾਕੀ JDNS ਹੈ ਤੇ RAB ਹੈ। ਉਹ ਰਾਪਰ ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਪਿੰਡ, ਬਣਾਵਾਲੀ ਦੇ ਨੇੜੇ ਹੈ, ਉਹ ਸਾਡੇ ਨਾਲ ਨੇ। ਉਹ ਅੱਜ ਆਏ ਨਹੀਂ ਹੋਏ, ਨਹੀਂ ਤਾਂ ਨਾਲ ਉਹਨਾਂ ਦੀ ਵੀ ਤੁਹਾਨੂੰ ਇੰਟਰਵਿਊ ਕਰਵਾਉਂਦੇ ਆਪਾਂ।
ਬਿਲਕੁਲ। ਅੱਛਾ, ਇਹਦੇ ਨਾਲ ਪਿੱਛੇ ਤੁਹਾਨੂੰ ਤਸਵੀਰ ਦਿਖਾਉਂਦੇ ਇੱਕ ਵਾਰ ਵੀ ਇਹਨਾਂ ਨੇ ਸਪੇਸਸ਼ਿਪ ਜਿਹੜੀ ਤਿਆਰ ਕੀਤੀ ਹੈ। ਬਾਈ ਇਹ ਸਪੇਸਸ਼ਿਪ ਦਾ ਤੁਸੀਂ ਦੱਸਦੇ ਪਏ ਸੀਗੇ ਵੀ ਇਹ ਵੀ ਬਣਾਈ ਜਾਊਗੀ ਹੈ ਨਾ, ਇਹਦੇ ਵਿੱਚ ਵੀ ਕੁਝ ਅਜਿਹਾ ਐਡਵੈਂਚਰ ਦਿੱਤਾ ਜਾਊਗਾ ਲੋਕਾਂ ਨੂੰ ਵੀ ਜਿਹੜਾ ਕਦੇ ਐਕਸਪੀਰੀਅੰਸ ਨਹੀਂ ਕੀਤਾ ਹੋਊਗਾ ਨਾ। ਇਹ 'ਚ ਕੀ ਹੋਣ ਵਾਲਾ ਹੈ?
ਇਹਦੇ ਵਿੱਚ ਬਾਈ ਜੀ ਜਿਹੜਾ ਸੀਗਾ ਰਾਕੇਟ, ਜਿਹੜਾ ਅਸੀਂ ਇਹ ਬਣਾ ਰਹੇ ਹਾਂ ਰਾਕੇਟ, ਇਹ ਬਿਲਕੁਲ ਰਾਕੇਟ ਉਦਾਂ ਦਾ ਹੀ ਰਾਕੇਟ ਬਣਾ ਰਹੇ ਹਾਂ ਜਿਹੜਾ ਕਿ ਜਿੱਦਾਂ ਦੇ ਆਪਣੇ ਇਸਰੋ ਵਗੈਰਾ ਜਾਂ ਨਾਸਾ ਵਗੈਰਾ ਬਣਾਉਂਦੇ ਨੇ, ਉਦਾਂ ਦਾ ਰਾਕੇਟ ਹੈ। ਉਦਾਂ ਦਾ ਹੀ ਰਾਕੇਟ ਦੇ ਨਾਲ ਲਾਂਚਰ ਪੈਡ ਬਣਾਇਆ ਅਸੀਂ। ਇਹਦਾ ਕਨਸੈਪਟ ਕੀ ਹੈ ਵੀ ਅਸੀਂ ਸਕੂਲ ਦੇ ਬੱਚਿਆਂ ਨੂੰ ਖਾਸ ਕਰਕੇ, ਉਹ ਕੀ ਕਰਦੇ ਸੀ, ਜਿਹੜੇ ਮਾਨਸਾ ਬਠਿੰਡੇ ਦੇ ਬੱਚੇ ਨੇ, ਉਹ ਇੱਥੋਂ ਕਪੂਰਥਲੇ ਜਾਂਦੇ ਸੀਗੇ ਸਾਇੰਸ ਸਿਟੀ। ਅਸੀਂ ਸਾਡੇ ਦਿਮਾਗ 'ਚ ਆਇਆ ਵੀ ਯਾਰ ਉਹ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਈਏ, ਕਿਉਂਕਿ ਉਹਨਾਂ ਨੂੰ ਪ੍ਰੋਬਲਮਸ ਬਹੁਤ ਆਉਂਦੀਆਂ ਸੀਗੀਆਂ। ਇੱਕ ਦਿਨ ਜਾਣ ਤੇ ਲੱਗਦਾ, ਇੱਕ ਦਿਨ ਆਉਣ ਤੇ ਲੱਗਦਾ, ਫਿਰ ਉੱਥੇ ਟਾਈਮ ਉਹਨਾਂ ਦਾ 2-3 ਦਿਨ ਖਰਾਬ ਹੁੰਦੇ ਸੀਗੇ। ਅਸੀਂ ਹੁਣ ਇਸੇ ਕਰਕੇ ਇੱਕ ਇਹ ਬੱਚਿਆਂ ਵਾਸਤੇ ਲੈ ਕੇ ਆਏ ਵੀ ਰਾਕੇਟ ਦੇ ਵਿੱਚ ਬਿਠਾ ਕੇ ਇੱਕ ਤਰ੍ਹਾਂ ਦਾ ਮੂਨ ਤੇ, ਮਤਲਬ ਕਿ ਚੰਦ ਦੇ ਉੱਪਰ ਘੁਮਾ ਕੇ ਲੈ ਕੇ ਆਵਾਂਗੇ ਉਹਨਾਂ ਨੂੰ, ਵੀ ਸਾਇੰਟਿਸਟ ਕਿੱਦਾਂ ਰਾਕੇਟ ਦੇ ਵਿੱਚ ਬੈਠ ਕੇ ਚੰਦ ਤੇ ਜਾਂਦੇ ਨੇ ਤੇ ਉਹਦੇ ਵਿੱਚ ਅੰਦਰਲਾ ਮਾਹੌਲ ਕੀ ਹੁੰਦਾ ਤੇ ਉਹਨਾਂ ਨੂੰ ਬਾਹਰ ਕੀ ਕੀ ਨਜ਼ਰ ਆਉਂਦਾ, ਉਹ ਸਾਰੇ ਦਾ ਇਹ ਕਨਸੈਪਟ ਹੈ ਜਿਹੜਾ ਅਸੀਂ ਇਹ ਰਾਕੇਟ ਬਣਾ ਰਹੇ ਹਾਂ।
ਅੱਛਾ, ਇਹ Ship ਵੀ ਹੋ ਗਿਆ ਨਾ, ਦੂਸਰੇ ਪਾਸੇ ਸਪੇਸਸ਼ਿਪ ਵੀ ਹੋ ਗਈ ਹੈ ਨਾ, ਤੇ ਇਸ ਦੇ ਨਾਲ ਨਾਲ ਹੁਣ ਜਿਹੜਾ ਤੁਸੀਂ ਅੰਦਰਲੇ ਪਾਸੇ ਇੰਡੋਰ ਜਿਹੜਾ ਤਿਆਰ ਕੀਤਾ ਸੀਗਾ ਤੁਸੀਂ ਨਾ ਪ੍ਰੋਜੈਕਟ ਜਿਹੜਾ ਸੀ, ਉਹ ਪ੍ਰੋਜੈਕਟ ਕਿਹੜਾ ਸੀਗਾ ਇੰਡੋਰ ਵਾਲਾ?
ਹਾਂ, ਇਹ ਜਿਹੜਾ ਪ੍ਰੋਜੈਕਟ ਆ, ਮੇਨ ਤੁਹਾਨੂੰ ਕਿਹਾ ਸੀਗਾ ਵੱਡਾ ਪ੍ਰੋਜੈਕਟ ਹੋ ਗਿਆ। ਵੱਡੇ ਦਾ ਬਸ ਇਹੀ ਹੈ ਵੀ ਇੱਕ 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 ਕਰਕੇ ਅਸੀਂ ਐਡ ਆਨ ਕਰਦੇ ਗਏ ਅਸੀਂ। ਉਹਦੇ ਵਿੱਚ ਇਹਨਾਂ ਨੂੰ ਅਸੀਂ ਫੇਜ਼ ਵਾਈਜ਼ ਅਸੀਂ ਓਪਨ ਕਰਨਾ ਸ਼ੁਰੂ ਕਰਤਾ। ਸਾਨੂੰ ਕੰਸਟਰਕਸ਼ਨ ਕਰਦਿਆਂ ਨੂੰ 10 ਕੁ ਮਹੀਨੇ ਹੋਏ ਨੇ। ਜਿਹੜਾ ਤੁਸੀਂ ਦੇਖ ਰਹੇ ਹੋ, ਇਹ 10 ਮਹੀਨਿਆਂ ਦੇ ਵਿੱਚ ਸਾਰਾ ਪ੍ਰੋਜੈਕਟ ਅਸੀਂ ਤਿਆਰ ਕੀਤਾ ਹੈ। ਉਹਦਾ ਫਸਟ ਫੇਜ਼ ਸੀਗਾ ਜਿਹੜਾ ਇੰਡੋਰ ਗੇਮ ਜ਼ੋਨ, ਉਹ ਅਸੀਂ 14 ਜਨਵਰੀ ਨੂੰ ਓਪਨ ਕਰਤਾ, ਜਿਹੜਾ ਕਿ ਹੁਣ ਤੁਹਾਨੂੰ ਬਾਅਦ ਦੇ ਵਿੱਚ ਅੰਦਰ ਜਾ ਕੇ ਉਹਦਾ ਸਾਰਾ ਦਿਖਾਵਾਂਗੇ ਵੀ ਉਹਦੇ ਵਿੱਚ ਕੀ ਕੁਛ ਹੈ। ਉਹਦੇ ਵਿੱਚ ਵੀ ਅਸੀਂ ਇਦਾਂ ਦੀਆਂ ਚੀਜ਼ਾਂ ਲੈ ਕੇ ਆਏ ਹਾਂ ਵੀ ਜਿਹੜੀਆਂ ਕਿ ਇੰਡੀਆ ਦੇ ਵਿੱਚ ਕਿਤੇ ਵੀ ਨਾ ਹੋਣ।
ਤਾਂ ਕਿ ਬਠਿੰਡੇ ਵਾਲਿਆਂ ਨੂੰ, ਮਾਨਸਾ ਵਾਲਿਆਂ ਨੂੰ ਇਹ ਦੇਖਣ ਨੂੰ ਮਿਲੇ ਯਾਰ ਵੀ ਹਾਂ ਵਾਕਈ ਯਾਰ ਇੱਥੇ ਹੀ ਸਾਰਾ ਬਣਾਤਾ, ਚੰਡੀਗੜ੍ਹ ਵੀ ਇੱਥੇ ਹੀ ਬਣਾਤਾ।
ਬਿਲਕੁਲ। ਅੱਛਾ, ਜਿਵੇਂ ਮੈਂ ਦੇਖਿਆ ਵੀ ਖਿੱਚ ਦਾ ਕੇਂਦਰ ਜ਼ਿਆਦਾ ਨਾ ਜਿਹੜਾ ਲੋਕ ਲੰਘਦੇ ਕਰਦੇ ਨੇ, ਦੇਖਦੇ ਨੇ ਵੀ ਇਹ ਸ਼ਿਪ ਨੂੰ ਦੇਖਦੇ ਨੇ ਵੀ ਇਹ ਪਤਾ ਨਹੀਂ ਕਿਹੜਾ ਪ੍ਰੋਜੈਕਟ ਵਾ। ਇਹ ਦੂਸਰੇ ਸਾਈਡ ਵੀ ਇਹ ਸੇਮ ਇਦਾਂ ਦਾ ਹੀ ਹੈ ਸਾਰਾ?
ਬਿਲਕੁਲ ਬਾਈ ਜੀ, ਬਹੁਤ ਵਧੀਆ ਇਦਾਂ ਦੀ ਹੀ ਸ਼ਿਪ ਬਣਾਇਆ ਤੇ ਸ਼ਿਪ ਦੇ ਨਾਲ ਨਾਲ ਜਿਹੜੀ ਇਹ ਟੀਮ ਹੈ ਇਹਨਾਂ, ਇਹ ਅਸੀਂ ਲੈ ਕੇ ਆਏ ਸੀਗੇ, ਕਲਕੱਤੇ ਤੋਂ ਟੀਮ ਆਈ ਹੈ ਜਿਹੜੇ ਇਹ ਬਣਾ ਰਹੇ ਨੇ।